ਫਿਰ ਤਾਂ ਰੋਟੇ ਹੋ ਗਏ ਬੱਚੇ। ਨੌ।
ਚੱਲ ਵੀ ਕਰ।
ਐ ਨਹੀਂ ਬਣਦਾਗਾ।
ਹਾਂ, ਬਣ ਜੂ।
ਕਿਵੇਂ ਪਾਈਏ ਇਹਦੇ ਚ? 9 ਤੇ 3 12। ਇਹਦੇ ਚ ਪਾ ਯਾਰ, ਦੋਹੀਂ ਥਾਈਂ ਕਰ ਇਹਨਾਂ ਨੂੰ।
ਨੰਬਰ ਹੀ ਠੋਕ।
ਅਗਲਾ ਚੱਕ ਕੇ ਪਰੇ ਹੋ ਜੇ ਇਕੱਠੇ।
ਪਾਸ ਦੀ ਫੋਟੋ ਕਿੱਥੇ?
ਲੰਬੜਦਾਰ ਨੇ ਕੱਲ ਐਨੇ ਕਮਰਜੀਤ ਨੇ ਮਾਰੇ ਫਿਰ ਹੈ ਛਿੱਤਰ।
ਪੁੱਠੇ ਗਾਲਾਂ ਕੱਢਦਾ ਮੈਂ ਕੁੱਟਣ ਤੇ ਖਾਦੇ ਨਹੀਂ ਹੋਰ।
ਕਿਹਨੇ? ਰਾਜੇ ਦੇ?
ਹਾਂ।
ਕਿਹਦੇ
ਇੱਥੇ ਆਵੇ ਤੂੰ ਇੱਧਰ ਵਿਹੜੇ 'ਚ।
ਵਿਹੜੇ 'ਚ ਸੀ, ਠੀਕ ਹੈ।
ਇਹਦੇ ਚ ਨੂੰ ਇੱਕ ਪਿੱਛੇ ਯਾਰ ਕਰਾ ਦੇ ਯਾਰ, ਦੇਖੀ ਜਾਊ ਭਾਈ। 13 ਚ ਕਿੰਨੇ ਕੁ ਨੰਬਰ ਆਉਂਦੇ ਹੋਣੇ, ਇੱਕ ਹੀ ਆਉਂਦਾ ਹੁੰਦਾ।
11।
ਇਹ ਵੀ ਕੁਛ ਨਹੀਂ ਵੱਟੀ ਰਾਤ ਨੂੰ। ਹੈ ਤਾਂ ਆ ਵੀ 11 ਹੀ।
ਹਵਾ ਨਾ ਕਿਉਂ ਨਾ ਕਰਿਆ ਕਰ ਤੂੰ। ਆਪਾਂ ਸੱਤ ਨੂੰ ਕੱਟਣ ਨਹੀਂ ਦੇਣਾ। ਕੀ ਹੋ ਗਿਆ ਯਾਰ, ਤੇਰਾ ਸਾਥੀ ਚੱਲ ਗਿਆ ਤਾਂ।
ਨੂੰ ਆਇਆ ਨਹੀਂ, 2 ਦਿਨ ਹੋ ਗਏ ਇਹਨੂੰ ਵੀ ਜਿੱਦਾਂ ਭੋਗ ਐਸ ਵੇਲੇ ਨਿਕਲਦਾ।
ਖਾਲੀ ਘੱਟ ਰੌਣਕ ਤਾਂ ਘਟ ਗਈ ਨਾ। ਉਹਦੇ ਨਾਲ ਰੌਣਕ ਵਾਧੂ ਸੀ।
ਲੜੀ ਜਾਂਦੇ ਇਹਦੇ ਨਾਲ।
ਹਾਂ, ਸਾਰੇ ਲੜੀ ਜਾਂਦੇ ਸੀ ਉਹਦੇ ਨਾਲ, ਭੁੱਲੀ ਜਾਂਦੇ ਸੀ।
ਇਹ ਨਹੀਂ ਹਟਦਾ।
ਮੈਂ ਤਾਂ
ਉੱਥੇ ਨਹੀਂ ਪਾਇਆ, ਉੱਥੇ ਪਾਉਣਾ।
ਉਹ ਮੈਂ ਕਿਹਾ ਉਹਦਾ ਨਿਕਲ ਜਾਣ ਦੀ ਜੱਕਾ ਜਿਵੇਂ ਮਰਜ਼ੀ ਪਾ ਲਾਂਗੇ।
ਉਹਦਾ ਜੱਕੇ ਬਾਹਰ ਸੇ ਚਾਰੇ ਤੋਂ ਇੱਥੇ ਪਾ ਜਾਵਾਂਗਾ।
ਕਰੀਏ ਦਾ ਝੋਲਾ।
ਕੱਦੂ ਯਾਰ ਲੱਗਦਾ ਹੀ ਨਹੀਂ ਹੁਣ ਗਰਮੀ।
ਗਰਮੀ ਵਾਲੀ ਅੱਕ
ਵਾਰ ਮਾਰ ਜਾ।
ਆ ਵੀ ਕਰ ਦਈਏ ਕੰਮ।
ਮੈਂ ਲਿਆ ਕੇ ਦੇਵਾਂ ਲਾ
ਇਧਰ ਨਿਗਾਹ ਨਾਲ ਖੇਡਦੇ ਖੇਡਣਾ ਤਾਂ।
ਘਰੇ ਪਈ ਆ। ਨਾ ਕੱਦੂ ਪਾਇਆ ਦੋ।
ਲੈ ਦੇ ਕਰ ਲਾਂਗੇ।
ਤੂੰ ਬਣਾਏਗਾ ਤੇ ਐਂ ਖੇਡੇਗਾ।
ਬੰਦਾ ਨਹੀਂ ਕੀ ਕਰਾਂ। ਲੈ ਆ ਲੈ ਲੈ।
ਹੁਣ ਚੌੜ ਹੋ ਗਿਆ। ਚੱਲ ਚੌੜ ਤਾਂ ਯਾਰ ਚੌੜ ਹੀ ਜਾਣ ਦੇ।
ਠੀਕ ਹੈ।
ਛਿੱਕੀ ਛਿੱਕੀ।
ਆ ਵੀ ਪ੍ਰੇਮੀਆਂ।
ਆ ਗਏ ਜੀ ਬਾਬਾ ਜੀ, ਕੀ ਹਾਲ?
ਪ੍ਰੇਮੀ ਸਾਹਿਬ।
ਮਹਾਰਾਜ ਸਾਹਿਬ, ਕੀ ਹਾਲ?
ਠੀਕ ਹੈ ਜੀ।
ਬੈਠੋ, ਇਧਰ ਆਓ।
ਆ ਵੇਖ, ਵੱਡੇ ਵੱਡੇ ਸਿੱਟਦੇ ਆ ਤਾਂ।
ਕੀ ਹਾਲ ਹੈ?
ਇੱਥੇ ਮੈਂ ਵੀ ਸੱਥ ਨੂੰ ਕਮਜ਼ੋਰੀ ਨਾ ਹੁੰਦੇ।
ਹਾਂ, ਇਹ ਤਾਂ
ਇਹ ਕੀ ਹੈ?
ਦਾ।
ਕੀ ਹੋ ਗਿਆ? ਚੱਲ ਵੀ ਆਪਣੀ ਰੌਣਕ।
10 10 ਨਹੀਂ ਹੁਣ ਹਿਸਾਬ ਤੇ।
ਹਾਂ।
ਨਹੀਂ, 10 ਦੇ ਹਿਸਾਬ ਚ ਨਾ ਆਉਂਦੇ।
ਰੌਣਕ ਹੀ ਲੱਗੀ ਸੀ, ਕੋਈ ਸ਼ੱਕ ਕੋਈ ਨਾ ਹੁੰਦਾ, ਉਹ ਬੈਠਾ ਹੀ ਹੁੰਦਾ ਕੱਲਾ ਕਹਿਰਾ ਬੰਦਾ ਅੜਕ ਜਾਂਦਾ, ਹੁਣ ਕੱਲੇ ਕਹਿਰੇ ਨੂੰ ਖੜਨਾ।
ਹਾਂ। ਹਾਂ। ਬਾਕੀ ਕੋਈ ਉਹਨੂੰ ਕੁਛ ਕਹੀ ਜਾਂਦਾ।
ਬਸ ਕਹੀ ਜਾਂਦਾ ਵਾਕਈ ਰੌਣਕ।
ਦੇਖਿਆ ਤੇ ਆਇਆ ਨਾ ਹੁਣ ਲੜਕੀ ਖੜੀ ਜਾਂਦੀ ਹੈ ਤੇਰੇ ਆ ਕੇ।
ਉਹਦੇ ਹੱਥ ਤੇ ਚੱਕੀ ਦੇ।
ਮੈਂ ਇਹ ਗੱਲ ਕੀ ਪਾਇਆ।
20 ਨੰਬਰ ਲੈ ਲਾ।
ਇਹਦੇ ਆ ਕਦੋਂ ਆ?
ਲਾ।
ਇਹ ਆ ਲੈ ਯਾਰ, ਮੇਰਾ ਆੜੀ ਤਾਂ ਐਵੇਂ ਭੱਜਿਆ ਪਿਆ।
ਭੱਜਣ ਤੋਂ ਬੜੇ ਆਂਦਾ ਪਾਇਆ ਹੁੰਦਾ।
ਉੱਤੇ ਨਹੀਂ ਲਾਇਆ।
ਤੈਨੂੰ ਨੰਬਰ ਪਹੁੰਚ ਗਏ।
ਹੈਂ?
ਆਹ।
ਉਹ ਕੱਟੀ ਨਹੀਂ।
ਹੁਣ ਕੀ ਰਹਿ ਗਿਆ? ਆ 12 ਤੇਰੇ।
ਕੀ ਰਹਿ ਗਿਆ?
ਤੇਰੀ ਭੱਜੀ।
ਤੂੰ ਜਾਣ, ਤੇਰਾ ਕੰਮ ਜਾਣੇ। ਇਹ ਇੱਥੇ ਰਿਹਾ।
ਇਹ ਤਾਂ ਟੱਕ।
ਰੱਖਦੇ ਆ ਵੀ।
20।
ਜੱਕਾ।